ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਮੀਜ਼, ਪਜਾਮਾ ਤੇ ਬਾਂਹ, ਪੂਰਾ ਕੁੜਤਾ ਪਜਾਮਾ ਤਿਆਰ ਕਰਨ ਲਈ ਕਿੰਨਾ ਕੱਪੜਾ ਚਾਹੀਦਾ, ਜਿਹੜਾ ਆਪਣੇ ਕੋਲ ਕੱਪੜਾ ਹੈ ਉਹ ਕਾਫੀ ਹੈ ਕਿ ਨਹੀਂ ਹੈ, ਉਸ ਦੇ ਬਾਰੇ ਵਿੱਚ ਵੇਖਾਂਗੇ। ਤੁਸੀਂ ਕਹਿਰਾ ਕਰਕੇ ਕੱਪੜੇ ਨੂੰ ਵਿਛਾ ਲੈਣਾ ਹੈ। ਸਭ ਤੋਂ ਪਹਿਲਾਂ ਕਮੀਜ਼ ਦਾ ਆਪਾਂ ਮਿਣਤੀ ਕਰਾਂਗੇ। ਕਮੀਜ਼ ਜਾਂ ਕੁੜਤਾ ਜਿਸ ਦੀ ਲੰਬਾਈ 38.5 ਇੰਚ ਹੈ ਤੇ ਅੱਧਾ ਇੰਚ ਆਪਾਂ ਇਸ ਵਿੱਚ ਮਾਰਜਨ ਰੱਖਣਾ ਹੈ। 39 ਇੰਚ ਇੱਕ ਹਿੱਸਾ ਤਿਆਰ ਹੋ ਗਿਆ। ਇਸ ਤਰੀਕੇ ਨਾਲ ਫੋਲਡ ਕਰਕੇ ਦੋ ਹਿੱਸੇ ਆਪਾਂ ਇਸ ਦੇ ਅਗਲਾ ਪਿਛਲਾ ਤਿਆਰ ਕਰਨੇ ਹਨ। ਇਸ ਤਰੀਕੇ ਨਾਲ ਤੁਸੀਂ ਇਹ ਮਾਰਕ ਲਾ ਦੇਣਾ ਹੈ। ਇਸ ਤੋਂ ਬਾਅਦ ਪਜਾਮੇ ਦਾ ਨਿਸ਼ਾਨ ਲਾਵਾਂਗੇ। ਜਿੰਨਾ ਆਪਣਾ ਪਜਾਮਾ ਹੈ, ਇਹ 39 ਇੰਚ ਆਪਣਾ ਪਜਾਮਾ ਹੈ, 5 ਇੰਚ ਆਪਾਂ ਵੱਧ ਰੱਖਣਾ ਹੈ। 39 ਤੇ 5 44 ਇੰਚ ਦਾ ਨਿਸ਼ਾਨ ਆਪਾਂ ਲਾ ਕੇ ਦੇਖਣਾ ਹੈ। ਜਿੰਨਾ ਪਜਾਮਾ ਹੋਵੇਗਾ ਉਸ ਤੋਂ 5 ਇੰਚ ਵੱਧ ਕੱਪੜਾ ਚਾਹੀਦਾ ਹੈ। ਇੱਕ 44 ਇੰਚ ਤੇ ਨਿਸ਼ਾਨ ਲਾਇਆ ਅਗਲੇ ਹਿੱਸੇ ਲਈ ਤੇ ਇੱਕ ਕੱਪੜਾ ਆਪਾਂ ਹੋਰ ਲਵਾਂਗੇ ਮਗਰਲੇ ਹਿੱਸੇ ਵਾਸਤੇ, ਫਿਰ ਇੱਕ 44 ਇੰਚ ਤੇ ਨਿਸ਼ਾਨ ਲਾਵਾਂਗੇ। ਇਸ ਤੋਂ ਬਾਅਦ ਆਪਾਂ ਵੇਖਾਂਗੇ ਹੁਣ ਬਾਂਹ ਵਾਸਤੇ ਆਪਣਾ ਕੱਪੜਾ ਬਚ ਗਿਆ ਹੈ ਕਿ ਨਹੀਂ ਬਚਿਆ ਹੈ, ਘੱਟ ਹੈ, ਵੱਧ ਹੈ, ਕਿੰਨਾ ਹੈ। ਆਪਣੇ ਕੋਲ ਕੱਪੜਾ ਹੁਣ 29 ਇੰਚ ਬਚ ਗਿਆ ਹੈ। ਬਾਂਹ ਆਪਾਂ 25.5 ਇੰਚ ਤਿਆਰ ਕਰਨੀ ਹੈ। 4 ਇੰਚ ਆਪਣੇ ਕੋਲ ਤਕਰੀਬਨ ਕੱਪੜਾ ਹੈ ਜਿਹੜਾ ਕਾਫੀ ਹੈ। ਜਿੰਨੀ ਆਪਾਂ ਬਾਂਹ ਤਿਆਰ ਕਰਨੀ ਹੈ, ਜੇਕਰ ਉਸ ਤੋਂ ਕੱਪੜਾ ਘੱਟ ਬਚਦਾ ਹੈ ਤਾਂ ਇਸ ਤੋਂ ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਕੁੜਤੇ ਪਜਾਮੇ ਲਈ ਕੱਪੜਾ ਘੱਟ ਹੈ। ਜੇਕਰ 2-4 ਇੰਚ ਵੱਧ ਬਚਦਾ ਹੈ ਤਾਂ ਆਪਣਾ ਕੁੜਤਾ ਪਜਾਮਾ ਤਿਆਰ ਹੋ ਸਕਦਾ ਹੈ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you for watching my video.